ਜਿਹੜੀ ਗੱਲ ਸਮਝਣ ਦੀ ਲੋੜ ਹੈ ਉਹ ਮੈਂ ਤੁਹਾਨੂੰ ਸਮਝਾਣਾ ਚਾਹੁੰਦਾ ਕਿ ਵੇਖੋ 1980 ਤੱਕ ਸਰਪਲਸ ਸੁਭਾਸੀ ਆਪਣਾ ਸਰਪਲਸ ਦਾ ਮਤਲਬ ਕਿ ਜਿੰਨੀ ਆਮਦਨ ਹੈ ਉਹਦੇ ਨਾਲ ਸਾਡਾ ਖਰਚਾ ਕਰ ਸੀ ਉਹਨੂੰ ਸਰਪਲਸ ਕਿਹਾ ਜਾਂਦਾ ਆਪਾਂ ਕਿਹਾ ਨਹੀਂ ਹੈ ਜੇ ਲੱਖ ਰੁਪਿਆ ਆਪਾਂ ਨੂੰ ਆਮਦਨ ਹੈ ਤੇ 50 ਹਜ਼ਾਰ ਦਾ ਖਰਚਾ ਤੇ 50 ਬਚ ਗਿਆ ਉਹਨੂੰ ਸਰਪਲਸ ਕਿਹਾ ਜਾਂਦਾ ਜਦੋਂ 15 ਸਾਲ ਲੇਤੇ ਹਾਲਾਤ ਵਿਗੜੇ ਨੇ ਕਿਉਂ ਵਿਗੜੇ ਕੀ ਉਹਦਾ ਕਾਰਨ ਸੀ ਉਹ ਛੱਡ ਗਿਆ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਅਸੀਂ ਬਾਤ ਬਵਾਤ ਚ ਨਹੀਂ ਬੈਠਦੇ ਕਿਉਂਕਿ ਆ ਸਾਰੀ ਚੀਜ਼ ਨੋਟ ਹੋਣੀ ਹੈ ਲੋਕਾਂ ਜਾਣੀ ਹੈ ਫਿਰ ਤੁਰ ਪੈਂਦਾ ਕੋਈ ਨਾ ਕੋਈ ਆ ਕੇ ਉਹ ਕਹੇ ਤੈਨੂੰ ਕੋ ਕਹਿੰਦਾ ਆਪਾਂ ਉਸ ਵਿਵਾਦ ਚ ਹੀ ਨਾ ਪਈਏ ਮੈਂ ਇੱਕੋ ਗੱਲ ਨਿਚੋੜ ਕਰਨਾ ਚਾਹੁੰਦਾ 15 ਸਾਲ ਤਰਨ ਤਾਰ ਮਹੀਨੇ ਚੋ 15 ਦਿਨ ਬੱਦ ਰਿਹਾ ਉਹਦਾ ਕਾਰਨ ਕੀ ਸੀ ਉਹ ਛੱਡ ਡੋ 15 ਦਿਨ ਬੱਦ ਹੁੰਦਾ ਸੀ ਤੇ ਵਰਕਿੰਗ ਟਾਈਮ ਇਥੇ 8 ਤੋਂ 10 ਘੰਟੇ ਇਹ ਦੁਕਾਨਾਂ ਵੀ ਖੁੱਲੀਆਂ ਕੋ 12 ਵਜੇ ਖੁੱਲੀਆਂ ਤੇ 6 ਵਜੇ ਬੰਦ ਹੋ ਜਾਂਦੀਆਂ ਇੱਕ ਵਿੰਡੋ ਜਿਹੜੀ ਇਹ ਖਿੜਕੀ ਜੇ ਵੀ ਘੰਟੇ ਖੁੱਲ੍ਹ ਸਕਦੀ ਬਾਹਰਲੇ ਮੁਲਕਾਂ ਚ ਕਿਸੇ ਦੁਕਾਨ ਤੇ ਤੁਸੀਂ ਮਾਰਕੀਟ ਪਲੇਸ ਤੇ ਚਲੇ ਜਿਓ 24 7 365 ਦੇ ਖੁੱਲੀਆਂ ਬਿਚੇ ਐਥੇ ਜੇ ਵੀ ਇਹ ਘੰਟੇ ਜੋ ਜਿਹੜੀ ਦੁਕਾਨ 6 ਘੰਟੇ ਖੁੱਲਣੀ ਜਿਹੜੀ ਮਹੀਨੇ ਵਿੱਚ 15 ਦਿਨ ਬੰਦੀ ਰਹਿਣੀ ਹੈ ਤੇ ਉਸ ਸੂਬੇ ਦਾ ਉਸ ਕੌਮ ਦਾ ਤੇ ਉਸ ਦੇਸ਼ ਦਾ ਪੰਨਾ ਕੀ ਇਹ ਪਹਿਲੇ ਮੈਨੂੰ ਇਹ ਦੱਸੋ ऐसे मजबूरी ਕਰ ਹਰ ਘਰ ਚੋ ਅੱਜ ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ ਸਾਰਿਆਂ ਦੇ ਬੱਚੇ ਬਾਹਰ 80% ਪੰਜਾਬੀ ਜਿਹੜਾ ਪਾਕਿਸਤਾਨਾਂ ਚ ਪਿਛਲੇ 60 70 ਸਾਲ ਦਾ ਚਲਾ ਗਿਆ ਕਿਉਂਕਿ ਇੱਥੇ ਸਾਡੇ ਕੋਲ ਕੰਮ ਹੀ ਹੈ ਨਹੀਂ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹਣਾ ਦੋ ਕਮਾ ਸਾਰਿਆਂ ਨੂੰ ਪਾਵਰਫੁੱਲ ਦੋ ਕਮਾ ਇੱਕ ਸੀ ਪੰਜਾਬੀ ਤੇ ਦੂਜੇ ਸੀ ਬੰਗਾਲੀ ਦੇਸ਼ ਦੀ ਜੇ ਅਸੀਂ ਆਜ਼ਾਦੀ ਤੋਂ ਪਹਿਲੇ ਗਿਣਤੀ ਦੇ ਲਈਏ ਜਿਹੜਾ ਅੱਜ ਸਾਡੇ ਚੋਂ ਪਾਸਾ ਦੂਸਰੇ ਦੇਸ਼ ਚ ਚਲਾ ਗਿਆ ਜੇ ਅਸੀਂ ਦੋਨੋਂ ਇਕੱਠੇ ਹੋ ਜੀਏ ਅੱਜ ਹਿੰਦੁਸਤਾਨ ਦੀ ਪਾਰਲੀਮੈਂਟ ਚ ਪੰਜਾਬ ਦੀ ਹੈ 155 ਤੋਂ 60 ਸੀਟਾਂ ਹੋਣਗੀਆਂ 155 ਤੋਂ ਤੇ ਜੇ ਬੰਗਾਲ ਚੋਂ ਬੰਗਲਾਦੇਸ਼ ਵੱਖਰਾ ਹੁੰਦਾ 150 55 ਹੀ ਹੁੰਨਾ ਤੁਸੀਂ ਉਹਨਾਂ ਕੋ 42 ਰਹਿ ਗਿਆ ਬੰਗਾਲ ਕੋ ਸਾਡੇ ਕੋ 13 ਰਹਿ ਗਈ ਸਾਡੀ ਹੋਂਦ ਹੀ ਖਤਮ ਹੋ ਗਈ ਅਨਫੋਰਚੂਨੇਟ ਗੱਲ ਹੈ ਜਿਹੜਾ ਸਾਡਾ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ ਵੇਖੋ ਕੋਈ ਵੀ ਦੇਸ਼ ਜਾਂ ਸੂਬਾ ਜਾਂ ਕੌਮ ਵਪਾਰ ਤੋਂ ਬਿਨਾ ਤਰੱਕੀ ਨਹੀਂ ਕਰ ਸਕਦਾ ਦੁਨੀਆ 'ਚ ਕੋਈ ਵੀ ਵੱਡੇ ਤੋਂ ਵੱਡੇ ਦੇਸ਼ ਚ ਅਮਰੀਕਾ ਚਲੇ ਜਾਓ ਜਿਹਦੀ ਰੋਜ਼ ਆਪਾਂ ਕੈਲੀਫੋਰਨੀਆ ਦੀ ਗੱਲ ਕਰਦੇ ਆ ਉਹ ਕੱਲਾ ਐਗਰੀਕਲਚਰ ਤੇ ਜ਼ਿੰਮੇਦਾਰ ਹੋ ਤੋ ਨਹੀਂ ਕਾ ਉਹ ਕਾਮਯਾਬ ਉੱਥੇ ਇੰਨੀ ਜ਼ਿਆਦਾ ਉੱਥੇ ਐਗਰੋ ਇੰਡਸਟਰੀ ਲੱਗੀ ਹੈ ਤੇ ਵੇਖੋ ਬਦਾਮਾਂ ਦੀਆਂ ਫੈਕਟਰੀਆਂ ਲੱਗੀਆਂ ਨੇ ਕਾਜੂਆਂ ਦੀਆਂ ਫੈਕਟਰੀਆਂ ਲੱਗੀਆਂ ਨੇ ਕਿਸ਼ਮਿਸ਼ਤੀਆਂ ਫੈਕਟਰੀਆਂ ਲੱਗੀਆਂ ਨੇ ਜਿਹੜੀ ਵੀ ਚੀਜ਼ ਪੈਦਾ ਹੁੰਦੀ ਹੈ ਉਹ ਨਾਲ ਹੀ ਫੈਕਟਰੀ ਲੱਗੀ ਉਹਦੀ ਪੈਕਿੰਗ ਹੁੰਦੀ ਬਾਹਲੇ ਦੇਸ਼ਾਂ ਜਾਂਦੀ ਸਾਰਨ ਵੱਧ ਕੈਲੀਫੋਰਨੀਆ ਤੇ ਬਾਦਾਮ ਆਜੇ ਹਿੰਦੁਸਤਾਨ ਚ ਆ ਰਹੇ ਤੋਂ ਮੇਰੀ ਗੁਜ਼ਾਰਿਸ਼ ਇਹ ਨਹੀਂ ਹੈ ਸਾਡਾ ਜਿਹੜਾ ਇੱਕ ਸੁੱਕਾ ਡਰਾਈ ਪੋਰਟ ਸੀ ਪੰਦਰਗਾਸ ਸੀ ਸਾਡੀ ਉਸ ਜਿਹੜਾ ਵਗਾ ਬੋਰਡ ਮਹਾਰਾਜਾ ਰਣਜੀਤ ਸਿੰਘ ਤੋਂ ਵੀ ਹਜ਼ਾਰਾਂ ਸਾਲ ਪਹਿਲੇ ਵਾਗਾ ਟ੍ਰੇਡਲ ਟ੍ਰੈਡੀਸ਼ਨਲ ਸਿਲਕ ਰੂਟ ਸੀ ਯੂਰਪ ਤੋਂ ਏਸ਼ੀਆ ਦਾ ਦਰੇ ਖਾਈਬਰ ਤੋਂ ਪਿਸ਼ਾਵਰ ਰਾਵਲਪਿੰਡੀ ਲਾਹੌਰ ਅੰਮ੍ਰਿਤਸਰ ਤੇ ਦਿੱਲੀ ਵਪਾਰ ਚੱਲਦਾ ਸੀ ਤਾਂ ਹੀ ਤੁਹਾਨੂੰ ਪਤਾ ਹੋਣਾ ਹੈ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਤੋਂ ਜਿਹੜੇ ਕਾਰਪਟ ਬਣਾਉਣ ਵਾਲੇ ਸੀ ਦਰੀਆਂ ਬੁੰਨ ਵਾਲੇ ਸੀ ਸ਼ਾਲ ਬਣਾਉਣ ਵਾਲੇ ਸੀ ਅੰਮ੍ਰਿਤਸਰ ਸਾਹਿਬ ਚ ਲਿਆ ਕੇ ਬਸਾਇਆ ਸੀ ਸਾਡੇ ਕੋਲ ਬਹੁਤ ਵੱਡੀ ਇੱਕ ਚਾਹ ਦੀ ਇੰਡਸਟਰੀ ਹੁੰਦੀ ਚਾਹ ਦਾ ਪਤਾ ਵੀ ਕਦੀ ਪੰਜਾਬ ਦੇ ਕੋਲ ਦੀ ਵੀ ਨਹੀਂ ਹੁੰਦਾ ਸਾਰਾ ਨਾਰਥ-ਈਸਟ ਚ ਹੁੰਦਾ ਹੈ। ਯਾ ਅਸਾਮ ਚ ਚਾਹ ਹੁੰਦੀ ਹੈ, ਯਾ ਡਾਡਲਿੰਗ ਵਾਲ ਚਾਹ ਹੁੰਦੀ ਹੈ। ਪਰ ਸਾਰੋਂ ਵੱਡੀ ਮਾਰਕੀਟ ਅਮਰੋਦਸਰ ਸ ਕਿਉਂਕਿ ਇੱਥੋਂ ਫਿਰ ਸਾਰੇ ਏਸ਼ੀਆ ਦੇ ਵਿੱਚ ਯੂਰਪ ਕੰਟਰੀ। ਮੇਰੀ ਗੁਜ਼ਾਰੇਸ਼ ਇਹ ਨਹੀਂ ਸੁਣ ਲੋ। ਇੱਥੇ ਮਰਦੇ ਮਜਾਹਿਸ ਸਾ ਪ੍ਰਤਾਪ ਸਿੰਘ ਆਇਆ। ਕਾਂਗਰਸੀ ਦੇ। ਜੇ ਅੱਜ ਅਸੀਂ ਇੰਟੈਂਸਿਵ ਐਗਰੀਕਲਚਰ ਕੀਤਾ ਹੈ, ਦੋ-ਦੋ ਫਸਲਾਂ, ਤਿੰਨ-ਤਿੰਨ ਫਸਲਾਂ ਕੱਢੀਆਂ ਕਿਉਂਕਿ ਇੱਕ ਜਗ੍ਹਾ ਪੈਰੀ ਹੋ ਗਈ। ਲੋਕਾਂ ਨੇ ਪਿੰਡ ਚੋਂ ਉੱਠ ਕੇ ਉਥੇ ਆਪਣੇ ਡੇਰਿਆਂ ਤੇ ਤੁਰ ਕੇ ਜਾਂ ਬੈਠਾ ਤੇ ਚਲੇ ਗਏ ਮੇਰੀ ਗੁਜ਼ਾਰਿਸ਼ ਹੈ ਨਹੀਂ ਆ ਲੋਕ ਬੜੀ ਅਹਿਮ ਲਖਿ ਹੱਥ ਜੋੜ ਕੇ ਮੇਰੀ ਬੇਨਤੀ ਸੁਖਮੇਗ ਸਿੰਘ ਜੀ ਉਠੋ ਘਰੋਂ ਇਹ ਕਾਂਗਰਸ ਦੀ ਲੜਾਈ ਨਹੀਂ ਇਹ ਸੂਬੇ ਦੀ ਤੇ ਦੇਸ਼ ਦੀ ਲੜਾਈ ਇਹ ਕੋਈ ਬੁਰਜ ਦੀ ਲੜਾਈ ਨਹੀਂ ਇਹ ਲੜਾਈ ਹੈ ਕਿ ਆਉਣ ਵਾਲਾ ਕੋਈ ਖਸੀ ਚਾਹਦਾ ਕਿਹੋ ਜੇ ਤੁਹਾਡੀ ਅੱਗੇ ਗਿਣਤੀ ਘਟ ਰਹੀ ਜਿਹੜੇ ਮਰਜ਼ੀ ਪਿੰਡੇ ਚਲੇ ਜਾਓ ਕੱਲੇ ਬਜ਼ੁਰਗੀ ਰਹਿ ਗਏ ਨੇ ਨੌਜਵਾਨ ਨੇ ਇਹ 5-7 ਸਾਲ ਦੀ ਕਹਾਣੀ ਹੈ ਮੇਰੀ ਪੰਜਾ ਸੱਟਾਂ ਦੀ ਜੇ ਆਪਾਂ ਨਾ ਜਾ ਕੇ ਜੇ ਕੋਈ ਚੰਗਾ ਹੁਣ ਮੁੱਖ ਮੰਤਰੀ ਆਂਦੇ ਟਾਈਮ 'ਚ ਨਾ ਆਇਆ ਤੇ ਤੁਸੀਂ ਘੱਟ ਗਿਣਤੀ ਜੋਗੇ ਸਾਰਿਆਂ ਨਾਲ ਪਹਿਲੇ ਤੁਹਾਡੀ ਪਛਾਣ ਖਤਰੇ 'ਚ ਤੁਹਾਡੀ ਦਸਤਾਰ ਦੀ ਪਛਾਣ ਤੁਹਾਡੀ ਪਹਿਰਾਵੇ ਦੀ ਪਛਾਣ ਤੁਹਾਡੀ ਮਾਂ ਬੋਲੀ ਦੀ ਪਛਾਣ ਇਹ ਸਾਰੀ ਜਦੋਂ ਨੰਬਰ ਘਟ ਗਿਆ ਤਾਕਤ ਕਿਸੇ ਹੋਰ ਕੋ ਤੁਰ ਗਈ ਫਿਰ ਦੋਰੀ ਵਾਰ ਨਹੀਂ ਦਿਹਾਣੀ ਇੰਨੀ ਚੰਗੀ ਤਰ੍ਹਾਂ ਇੱਕ ਗੱਲ ਸਮਝ ਲੋ ਇੱਕੋ ਖੇਤਾ ਰਹਿ ਗਿਆ ਜਿੱਥੇ ਤੁਸੀਂ ਮੈਜੋਰਟੀ ਚੋ ਅੱਜ ਵੀ ਤੁਹਾਡੀ ਸੁਣਵਾਈ ਹੈ ਜਿਹੜੀ ਵਿਧਾਨ ਸਭਾ ਹੈ ਚੇਅਰਮੈਨ ਸਾਹਿਬ ਐਮ ਐਲ ਏ ਨੂੰ ਕਿਹਾ ਜਾਂਦਾ ਲਾਅ ਮੇਕਰ ਕਾਨੂੰਨ ਬਣਾਉਣ ਵਾਲਾ ਵਿਧਾਨ ਸਭਾ ਚ ਕਾਨੂੰਨ ਬੰਦ ਹੈ ਸਾਡੇ ਕਨਸਟੀਟਿਊਸ਼ਨ ਨੇ ਪ੍ਰੋਵਾਈਡ ਕੀਤਾ ਜਿਹਨਾਂ ਕਾਨੂੰਨ ਤੋੜਨਾ ਉਹਨਾਂ ਨੂੰ ਵੀ ਕਾਗੂਸ ਦਿੱਤਾ ਹੈ ਸਰਕਾਰ ਨੇ ਉਹਨਾਂ ਵਾਸਤੇ ਵੀ ਇੱਕ ਹਾਊਸ ਪ੍ਰੋਵਾਈਡ ਕੀਤਾ ਜਿੰਨਾ ਕਾਨੂੰਨ 'ਚ ਵਿਸ਼ਵਾਸ ਨਹੀਂ ਜਿਹੜੇ ਰੱਖਦੇ ਜਿਹੜੇ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦੇ ਜਿਹੜੇ ਸਾਡੇ ਦੇਸ਼ ਦੀ ਏਕਤਾ ਤੇ ਖੰਡ ਖੰਡਤਾ 'ਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਵਾਸਤੇ ਵੀ ਇੱਕ ਹਾਊਸ ਹੈ ਇਹ ਹਾਊਸ ਕਲਾ ਲਾਅ ਮੇਕਰਸ ਵਾਸਤੇ ਆ ਲਾਅ ਬ੍ਰੇਕਰਸ ਵਾਸਤੇ ਨਹੀਂ ਹੈ ਆ ਜਿਹੜੇ ਅੱਜ ਕੈਂਡੀਡੇਟ ਖੜੇ ਨੇ ਮੈਂ ਕੋਈ ਤਫਸੀਲ 'ਚ ਨਹੀਂ ਜਾਣਾ ਇਹ ਜੇ ਬੰਦੇ ਉਹ ਵਿਧਾਨ ਸਭਾ ਚ ਪਹੁੰਚ ਗਏ ਤਾਂ ਉਥੇ ਚਾਹਦੇ ਕੀ ਹੋ ਤੁਸੀਂ ਕੀ ਹੋਏ ਉਥੇ ਰੋਜ਼ ਅੰਦਰ ਗੋਲੀ ਚੱਲੇ ਵਿਧਾਨ ਸਭਾ ਚ ਉਹਦਾ ਮਤਲਬ ਹੈ ਬੁਲੇਟ ਪ੍ਰੂਫ ਸੀਸ਼ੇ ਦੇ ਵਿੱਚ ਸਪੀਕਰ ਭਾਇਆ ਕਰਾਂਗੇ ਆਪਾਂ ਕਿੱਥੋਂ ਕਿੱਥੇ ਆ ਗਏ ਪਹਿਲੀ ਵਾਰ ਮੈਂ ਸਮਝਣਾ ਖੁਸ਼ਕਿਸਮਤੀ ਤਰਨਤਾਂ ਵਾਲਿਆਂ ਦੀ ਤੁਸੀਂ ਫੈਸਲਾ ਕਰਨਾ ਵੋਟਾਂ ਦਾ ਟਾਈਮ ਤਾਂ ਹੁੰਦਾ ਹੈ ਅੱਗੇ ਤੇ ਗੋਲੀ ਦੇ ਸਾਹਮਣੇ ਉਹ ਕੁਸ਼ਕਦਾ ਹੀ ਹੈ ਨਹੀਂ ਅੱਜ ਤੁਹਾਨੂੰ ਫਤਵਾ ਦੇ ਦਿੱਤਾ ਹੈ ਵੋਟਾਂ ਦੇ ਜ਼ਰੀਏ ਕਿ ਤੁਸੀਂ ਚਾਹਦੇ ਕੀ ਕਿਸ ਕਿਸਮ ਦਾ ਮਾਹੌਲ ਅਸੀਂ ਕ੍ਰੀਏਟ ਕਰਨਾ ਚਾਹਦੇ ਹਾਂ ਕੀ ਪੰਜਾਬ ਨੂੰ ਅਸੀਂ ਅਫਗਾਨਿਸਤਾਨ ਵਰਗਾ ਇੱਕ ਤਾਲੀਬਾਨੀ ਰਾਜ ਲੈਣਾ ਜਿੱਥੇ ਸਾਹ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਲਓ ਜਿੱਸੇ ਪਹਿਰਾਵਾ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਪਾਓ ਵਿਆਹਾਂ ਸ਼ਾਦੀਆਂ ਦਾ ਵੀ ਤੁਸੀਂ ਕਿਸੇ ਕੋਲ ਪੁੱਛ ਕੇ ਕਰੋ ਕਿੰਨੇ ਜਾ ਸਕਦੇ ਕਿੰਨੇ ਨਹੀਂ ਜਾ ਸਕਦੇ ਕੀ ਖਾ ਸਕਦੇ ਹੋ ਕੀ ਨਹੀਂ ਖਾ ਸਕਦੇ ਹੋ ਇਹ ਜ਼ਾਦਾ ਨਾ ਬੋਲੋ ਕਿਸੇ ਆਪਣੀ ਮੇਰੀ ਬੇਨਤੀ ਹੱਥ ਜੋੜ ਕੇ ਤੁਹਾਨੂੰ ਕਿਸੇ ਚੰਗੀ ਜਮਾਤ ਨੂੰ ਵੋਟ ਜਿਹੜੀ ਅਮਨ ਤੇ ਸ਼ਾਂਤੀ ਚੰਦ ਜਿਹੜੇ ਵੀ ਅਮਨ ਸ਼ਾਂਤੀ ਚੰਦੀ ਪਾ ਦੋ ਕਿਸੇ ਨੂੰ ਨਹੀਂ ਸਾਨੂੰ ਪਾਣੀ ਨਾ ਪਾਓ ਉਹਨੂੰ ਤੇ ਪਾਓ ਜਿਹੜਾ ਘਰ ਤੋਂ ਕਢਾ ਮਨ ਸ਼ਾਂਤੀ ਤੇ ਚੰਦਾ ਹੋਏ ਇੱਥੇ ਮੁਕਾਬਲਾ ਕੀ ਹੋ ਗਿਆ ਆਪਾਂ ਕਦੀ ਕੋਈ ਸੋਚਿਆ ਵਿਚਾਰਿਆ ਹੈ ਕਿ ਵੋਟ ਆਪਣੀ ਜਾਣੀ ਕਿੱਧਰ ਨੂੰ ਥੋੜੀ ਦੇਰ ਵਾਸੇ ਆਂਦੇ ਨੇ 5-7 ਦਿਨ ਕੌਮ ਦਾ ਨਾਰਾ ਮਾਰਦੇ ਨੇ ਪੱਥਰ ਦਾ ਵਾਸਤਾ ਪਾਉਂਦੇ ਨੇ ਨਾ ਕੁਝ ਆਵਸ਼ਾਰ ਕੋਈ ਉਸ ਤੋਂ ਬਾਅਦ ਲੱਭਦਾ ਨਾ ਇਹਨੂੰ ਨਾ ਤੁਹਾਡ ਕੋਲ ਰਿਪ੍ਰেজੈਂਟੇਸ਼ਨ ਕੜੀਏ ਮੈਨੂੰ ਦੱਸੋ ਤੁਸੀਂ ਤੁਹਾਨੂੰ ਰਿਪ੍ਰেজੈਂਟ ਕਰਨ ਵਾਸਤੇ ਕਿਸ ਕਿਸਮ ਦੇ ਬੰਦੇ ਚਾਹੀਦੇ ਸਾਡੀ ਸੋਚ ਹੈ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਕਾਂਗਰਸ ਦੀ ਸਰਕਾਰ ਹੈ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਾਡੀ ਸੋਚ ਹੈ ਅਸੀਂ ਬਾਰਡਰ ਖੋਲਣਾ ਹੈ ਆਪਣਾ ਜਿੰਨਾ ਚਿਰ ਯੂਰੇਸ਼ੀਆ ਨਾਲ ਸਾਡਾ ਬਾਰਡਰ ਨਾ ਖੁੱਲਿਆ ਜਿੱਦ ਨੇ ਬਾਰਡਰ ਖੁੱਲ ਗਿਆ ਮੇਰੇ ਵੀਰੋ ਇੱਕ ਚੰਗੀ ਤਰ੍ਹਾਂ ਸਮਝ ਲਓ ਰਾਜਪੁਰੇ ਤੋਂ ਅੰਮ੍ਰਿਤਸਰ ਸਾਹਿਬ ਦੇਡਾ ਇਹ ਹਿੰਦੁਸਤਾਨ ਦਾ ਸਾਰਿਆਂ ਨੂੰ ਅਮੀਰ ਖਿੱਤਾ ਬਣੇਗਾ ਇਹ ਸਿੰਗਾਪੁਰ ਬਣੇਗਾ 10000 ਵੱਡਾ ਟਰਾਲਾ ਯੂਰਪ ਦਾ ਤੇ ਏਸ਼ੀਆ ਦਾ ਰੋਜ਼ ਇੱਥੋਂ ਟੱਪ ਕੇ ਸਾਰੇ ਹਿੰਦੁਸਤਾਨ ਜਾਇਆ ਕਰੇਗਾ ਮਾਲ ਲੈ ਕੇ ਹਿੰਦੁਸਤਾਨ ਦਾ 10000 ਟਰਾਲਾ ਰੋਜ਼ ਅਮਰਕਸਾ ਤਣੀ ਵੱਖ-ਵੱਖ ਏਸ਼ੀਅਨ ਦੇਸ਼ਾਂ ਵਿੱਚ ਤੇ ਯੂਰਪ ਚਾਇਆ ਕਰੇ ਇੱਕ ਲੋਬੀ ਨੇ ਬੰਦ ਕਰਾਇਆ ਸਾਡਾ ਬਾਰਡਰ ਗੁਜਰਾਤ ਦੀ ਲੋਬੀ ਹੈ ਬੰਬੇ ਦੀ ਲੋਬੀ ਹੈ ਕਰਾਚੀ ਦੀ ਲੋਬੀ ਹੈ ਜਿੱਥੇ ਬੰਦਰਗਾਹਾਂ ਨੇ ਮੇਰੇ ਵੀਰੋ ਅੱਜ ਧਿਆਨ ਮਾਰੋ ਥੋੜਾ ਜਿਹਾ ਕਿਹੜੇ ਸੂਬੇ ਤਰੱਕੀ ਚ ਦੇ ਹਿੰਦੁਸਤਾਨ ਚ ਗੁਜਰਾਤ ਕਿਉਂ ਤਰੱਕੀ ਚ ਹਰ 5ਵੇਂ ਸਾਲ ਇੱਕ ਨਵੀਂ ਬੰਦਰਗਾਹ ਬਣਦੀ ਹੋ ਬਿੰਗਾ ਅੱਜ ਸਾਰਿਆਂ ਨਾਲੋਂ ਵੱਡਾ ਇਕਨੋਮਿਕ ਕੈਪੀਟਲ ਕਿਹੜਾ ਸਾਡਾ ਬੰਬੇ ਕਿਉਂਕਿ ਬੰਦਰਗਾਹ ਹੈ ਜੀ ਅੰਗਰੇਜ਼ ਕਿੱਥੇ ਆਏ ਸੀ ਸਾਡੇ ਨਾਲੋਂ ਪਹਿਲੇ ਸਰਦਾਰ ਸਾਹਿਬ ਦੱਸੋ ਕਿੱਥੇ ਆਏ ਸੀ ਪਹਿਲੇ ਕਲਕੱਤ ਤੋਂ ਆਏ ਉਹ ਕਿਉਂ ਆਏ ਜੀ ਬੰਦਰਗਾਹ ਸੀ ਬੇਨਤੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੇ ਅਸੀਂ ਨੌਜਵਾਨ ਬੱਚਿਆਂ ਨੂੰ ਵਾਪਸੀ ਚਾਹਨੇ ਉਹ ਦਿਨ ਆਏਗਾ ਜਿੱਦਣ ਇੱਥੇ ਕਾਰੋਬਾਰ ਆ ਗਿਆ ਜਿਹੜੇ ਕੈਨੇਡਾ ਅਮਰੀਕਾ ਬੈਠੇ ਵਾਪਸ ਵੀ ਆਣਗੇ ਸਾਰੇ ਟਰੇਡਿੰਗ ਹਾਊਸੇਸ ਹਿੰਦੁਸਤਾਨ ਦੇ ਅਮਰਸਰ ਸਾਹਿਬ ਤੇ ਇਸ ਕਿਤੇ ਜਵਾਂਗੇ ਸਾਰੇ ਇੰਡਸਟਰੀ ਹਿੰਦੁਸਤਾਨ ਦੀ ਇੱਥੇ ਆਏਗੀ ਕਿਉਂਕਿ ਰੌ ਮਟੀਰੀਅਲ ਸਾਰਿਆਂ ਨੂੰ ਸਸਾ ਇੱਥੇ ਮਿਲੇਗਾ ਹੁਣ ਜਿੰਨੀਆਂ ਵੱਡੀਆਂ ਫੈਕਟਰੀਆਂ ਨੇ ਜਿਵੇਂ ਥਰਮਲ ਪਲਾਨ ਨੇ ਭਾਵੇਂ ਨਿਊਕਲਰਸ ਨੇ ਥਰਮਲ ਸਟੀਲ ਪਲਾਂਟਸ ਨੇ ਉਹ ਕਿਹਦੇ ਤੇ ਚੱਲਦੀਆਂ ਸਾਹਿਬ ਸਾਬ ਬਸੋ ਕਿਹੜੇ ਰੌ ਮਟੀਰੀਅਲ ਤੇ ਚੱਲ ਕੋਲੇ ਤੇ ਚੱਲਦੀ ਸੀ ਕੋਲਾ ਕਿੱਥੋਂ ਆਂਦਾ ਹੈ ਹਿੰਦੁਸਤਾਨ ਚ ਸਾਰਾ ਇੰਡੋਨੇਸ਼ੀਆ ਤੋਂ ਆਂਦਾ 8000 ਕਿਲੋਮੀਟਰ ਹੈ ਇੰਡੋਨੇਸ਼ੀਆ ਆਪਣੀ ਕਿਸੇ ਬੰਦਰਗਾਹ ਤੇ ਇੱਥੇ ਸਾਡਾ ਕੋਲਾ ਜਿਹੜਾ ਅਫਗਾਨਿਸਤਾਨ ਰਸ਼ੀਆ ਚਾਈਨਾ ਤਿੰਨ ਤਿੰਨ 4 4000 ਕਿਲੋਮੀਟਰ ਤੁਸੀਂ ਮੈਨੂੰ ਦੱਸੋ ਫਿਰ ਅੰਮ੍ਰਿਤਸਰ ਸਸਤਾ ਬੈਗਿਆ ਕਿ ਦੂਜੀਆਂ ਬੰਦਰਗਾਹਾਂ 'ਵਾਂ ਸਸਤੀਆਂ ਬੈਣਗੇ ਹਿੰਦੁਸਤਾਨ ਦੀ ਸਾਰੀ ਇੰਡਸਟਰੀ ਇੱਥੋਂ ਆਏਗੀ ਤੇ ਸਾਰੀ ਸਾਰਿਆਂ ਨੂੰ ਵੱਡੀ ਮਾਰਕੀਟ ਆਪਣੀ ਕਿਹੜੀ ਹੈ ਸਾਰਾ ਏਸ਼ੀਆ ਤੇ ਸਾਰਾ ਯੂਰਪ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਛੋਟੀ ਜੀ ਗੱਲ ਕਰਕੇ ਮੈਂ ਛੁੱਟੀ ਲੈਣ ਮੇਰਾ ਇੱਕ ਅਜ਼ੀਜ਼ ਆਇਆ ਸੀ ਮੈਨੂੰ ਮਿਲਣ ਵਾਸਤੇ ਉਹਦਾ ਮਕਰਾਨੇ ਦਾ ਪੱਥਰ ਦਾ ਕੰਮ ਹੈ ਕਈ ਸਦੀਆਂ ਤੋਂ ਕਰਦੇ ਉਹਨਾਂ ਦਾ ਪਰਿਵਾਰ ਜਿਹੜਾ ਤੁਹਾਨੂੰ ਪਤਾ ਜਿਹਦੇ ਨਾਲ ਤਾਜਮਹਲ ਬਣਿਆ ਉਹਨੂੰ ਮਕਰਾਨਾ ਕਹਿੰਦੇ ਨੇ ਭਾਈ ਦੁਨੀਆ ਦਾ ਸਭ ਤੋਂ ਵਧੀਆ ਮਾਰਕੀਟ ਹੁਣ ਆਪਣੇ ਘਰਾਂ ਵਿੱਚ ਇਟਾਲੀਅਨ ਮਾਰਬਲ ਵੱਡੀਆਂ ਕੋਠੀਆਂ ਜਿਹੜੇ ਅਮੀਰ ਆਦਮੀ ਉਹਨਾਂ ਦੇ ਘਰਾਂ 'ਚ ਇਟਾਲੀਅਨ ਮਾਰਬਲ ਲਾਉਂਦੇ। ਉਹ ਮੈਨੂੰ ਦੱਸਣ ਲੱਗਾ ਉਹ ਮੇਰੇ ਵਾਸਤੇ ਵੀ ਇਨਫੋਰਮੇਸ਼ਨ ਸੀ। ਕਹਿੰਦਾ ਬਾਜੋ ਸਾਹਿਬ ਜਿਸ ਦੇਸ਼ ਦੇ ਵਿੱਚੋਂ ਇੱਥੇ ਇਟਾਲੀਅਨ ਮਾਰਬਲ ਆਉਂਦਾ ਸਾਡਾ ਮਕਰਾਨਾ ਉੱਥੇ ਜਾਂਦਾ। ਤੇ ਮੈਂ ਉਹਨੂੰ ਪੁੱਛਿਆ ਕਿ ਚੋਲਸਾ ਮੈਨੂੰ ਦੱਸੋ ਕਿੰਨੇ ਦਿਨਾਂ 'ਚ ਉੱਥੇ ਤੁਹਾਡਾ ਪੱਥਰ ਪਹੁੰਚਦਾ? ਉਹ ਕਹਿਣ ਲੱਗਾ ਜੀ ਰਾਜਸਥਾਨ ਤੋਂ ਅਸੀਂ ਟੱਕਾ ਤੋਂ ਪਹਿਲੇ ਕਾਂਡਲੇ ਘੱਲ ਲਿਆ ਗੁਜਰਾਤ। ਫਿਰ ਉੱਥਰ ਤੱਕ ਫਿਰ ਸਮੁੰਦਰੀ ਜਹਾਜ਼ਾਂ 'ਚ ਫੇਰ ਉਹ ਦਸਾਂ ਦਿਨਾਂ ਤੇ ਬਾਅਦ ਜਾ ਕੇ 12 ਦਿਨਾਂ ਬਾਅਦ ਦੁਬਈ ਚ ਉਤਰਦੇ ਫੇਟ ਰੱਖਾ ਤੇ ਚੜ੍ਹੇ ਜਾਂਦੇ ਫੇਰ ਉਹ ਸਾਰੇ ਯੂਰਪ ਚੋਂ ਮਿਲਾਨ ਪਹੁੰਚ ਮਿਲਾਨ ਸ਼ਹਿਰ ਇਛਲੀ ਦਾ ਬੜਾ ਮਸ਼ਹੂਰ ਚਾ ਰੋਮ ਮਿਲਾਨ ਵੈਨੇਸ ਫਲੋਰੈਂਸ 41 ਦਿਨਾਂ ਚੋਂ ਕਹਿੰਦਾ ਸਾਡਾ ਮਾਲ ਰਾਜਸਥਾਨ ਤੋਂ ਵਾਇਆ ਸ਼ਿਪ ਤੇ ਟਰੱਕਾਂ 'ਚ ਉਤਰ ਕੇ 41 ਦਿਨਾਂ 'ਚ ਪਹੁੰਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੇ ਅੰਮ੍ਰਿਤਸਰ ਤੋਂ ਸਾਡਾ ਟਰੱਕ ਉਹੀ ਚੱਲੇ ਪਾਈ ਰੋਡ ਤੇ 8000 ਕਿਲੋਮੀਟਰ ਇਸਤੰਬੁਲ ਟਰਕੀ ਜਿਹਨੂੰ ਕਿਹਾ ਜਾਂਦਾ ਅੱਧਾ ਏਸ਼ੀਆ ਚ ਅੱਧਾ ਯੂਰਪ ਚ 8ਵੇਂ ਦਿਨ ਅਸੀਂ ਇਹੀ ਪੱਥਰ ਜਿਹੜਾ ਇਸਤੰਬੁਲ ਬਚਾ ਦਿੰਨੇ ਆ ਤੇ ਉਥੋਂ 1900 ਕਿਲੋਮੀਟਰ ਮਿਲਾਨ ਹੈ ਸਮਝੋ ਤਕਰੀਬਨ ਦੋਨੋਂ ਮਿਲਾਨ ਤੱਕ 10000 ਕਿਲੋਮੀਟਰ ਹੈ ਇੱਕ ਗਰਾਊਂਡ ਟੂ ਗਰਾਊਂਡ ਦਸਾਂ ਦਿਨਾਂ ਚ ਮਾਲ ਟਰੱਕ ਦੇ ਜ਼ਰੀਏ ਅੰਮ੍ਰਿਤਸਰ ਸਾਹਿਬ ਤੋਂ ਮਿਲਾਨ ਪਹੁੰਚਦਾ ਤੇ ਉਹੀ ਮਾਲ ਜਿਹੜਾ ਰਾਜਸਥਾਨ ਤੋਂ ਇਕ ਤਣ ਕੇ ਦੇਣਾ ਚ ਪਹੁੰਚਦਾ ਮੈਨੂੰ ਦੱਸੋ ਕਾਰੋਬਾਰ ਚੱਲੇਗਾ ਕਿਤੇ ਸਾਡੀ ਲੜਾਈ ਇਹ ਹੈ ਰੋਜ਼ਗਾਰ ਦੀ ਲੜਾਈ ਕੰਮ ਦੀ ਲੜਾਈ ਆਪਣੀ ਹੋਣ ਦੀ ਲੜਾਈ ਜੇ ਸੂਬੇ ਦੇ ਵਿੱਚੋਂ ਆਪਣਾ ਇਸੇ ਹਿਸਾਬ ਨਾਲ ਹੀ ਨੰਬਰ ਤੇ ਦੂਆ ਚਾਰਾਂ ਸਾਲਾਂ ਦੀ ਮੁੱਕ ਗਿਆ ਤੁਹਾਡਾ ਕੰਮ ਹੁਣ ਗਿੰਤੀਆਂ ਤੁਸੀਂ ਪਿੰਡਾਂ ਦੀ ਕਰਕੇ ਵੇਖ ਲਓ ਮੈਂ ਇਹਦੀ ਬਹੁਤੀ ਤਫਸੀਲ 'ਚ ਨਹੀਂ ਜਾਣਾ ਬਹੁਤੇ ਪਿੰਡਾਂ ਦੀ ਸਰਪੰਚੀਆਂ ਲੂਜ਼ ਕਰਕੇ ਤੁਹਾਡਾ ਵੋਟ ਹੀ ਘਟ ਕੇ ਆ ਜਿਹੜੇ ਆਪਸ ਹੀ 57 ਹੋਏ ਆ ਕੋ ਕੁਝ ਕਰੀ ਜਾਂਦਾ ਕੋ ਕੁਝ ਕਰੀ ਜਾਂਦਾ ਕੋ ਕਿਸੇ ਦੇ ਕਾਨੂੰ ਟੈਲੀਫੋਨ ਲਾਈ ਜਾਂਦਾ ਕੋ ਕੇ ਹਲੂ ਤੁਮ ਕਾਈ ਜਾਂਦਾ ਉਹ ਇਹਦੇ ਦਾ ਕੋ ਆਪਾਂ ਲੜਾਈ ਵੱਡੀ ਕਿਹੜੀ ਹੈ ਵੱਡੀ ਹੈ ਲੜਾਈ ਤੇ ਹੈ ਸਾਡੇ ਨੌਜਵਾਨਾਂ ਬੱਚਿਆਂ ਨੂੰ ਕਾਰੋਬਾਰ ਕਿੱਥੇ ਮਿਲੇਗਾ ਜਿੱਦਣੇ ਕਾਰੋਬਾਰ ਆ ਗਿਆ ਪੰਜਾਬ ਸਾਰਾ ਉਹਨਾਂ ਪਰਫੁੱਲਤ ਹੋਏਗਾ ਵਾਅਦੇ ਸਰਤੇ ਕੁਝ ਨਹੀਂ ਦੇ ਚੱਲਣਾ ਲਾਜ ਹੈ ਨਾ ਕਲੀ ਹੈ ਆਂਦੇ ਦੋਹਾਂ ਤਿੰਨਾਂ ਸਾਲਾਂ ਸੈਂਟਰ ਵਾਲਿਆਂ ਨੇ ਤੁਹਾਡਾ ਚੂਨਾ ਤੇ ਕਣਕ ਖਰੀਦਣ ਤੋਂ ਇਨਕਾਰ ਕਰਦਾ ਉਹਨਾਂ ਬਾਰਲਾ ਝੋਨਾ ਇੰਨਾ ਕਬਾਰਲੇ ਸੂਬਿਆਂ ਕਰਨਾ ਤੇ ਤੁਹਾਡੀ ਲੋੜ ਹੀ ਨਹੀਂ ਝੋਨੇ ਦੀ ਨਾ ਕਣਕ ਦੀ ਲੋੜ 60 ਸਾਲਾਂ ਚ ਅਸੀਂ ਇੰਨੀ ਵਾਰ ਇੰਟੈਂਸਿਵ ਐਗਰੀਕਲਚਰ ਕਰ ਲਿਆ ਪਾਣੀ ਦਾ ਸਤਾਰ ਘਟ ਗਿਆ ਜ਼ਮੀਨ ਦਾ ਜਿਹੜਾ ਸਾਡਾ ਉਪਜਾਊ ਭਾਣੀ ਉਹ ਘਟ ਗਿਆ ਜੀ ਤੁਹਾਡੇ ਨੂੰ ਬੈਟਰ ਕਰਨ ਕੇ ਇਸ ਟਾਈਮ ਬੰਧਿਆ ਪ੍ਰਦੇਸ਼ ਚ ਮਿਲਦੀ ਲੋੜ ਹੀ ਨਹੀਂ ਉਹਨਾਂ ਇਹ ਦਿਨ ਆ ਜਾਣ ਐ ਸੋ ਮੇਰੀ ਗੁਜ਼ਾਰਿਸ਼ ਹੈ ਜੀ ਬੇਨਤੀ ਹੈ ਜੀ ਵੱਡੀ ਲੜਾਈ ਹੈ ਕਿ ਪੰਜਾਬ ਸਹੀ ਰਸਤੇ ਨੂੰ ਚੱਲੇ ਤੇ ਤਰਨ ਤਾਰ ਨੇ ਤੇ ਸਾਰਾ ਕੁਝ ਵੇਖ ਲਿਆ ਤੀ 35 ਹਜ਼ਾਰ ਨੌਜਵਾਨ ਸਾਡਾ ਵੀਰ ਜਿਹੜਾ ਮੈਂ ਵੀ ਨਹੀਂ ਪੁੱਛਦਾ ਕਿਹੜਾ ਭਾਵੇਂ ਕੋਈ ਵੀ ਮਾਰਿਆ ਗਿਆ ਉਸ ਦੇ ਵਿੱਚ ਉਹ ਹੈ ਤੇ ਕਿਸੇ ਮਾਂ ਦਾ ਜੀ ਪੁੱਤਰ ਹੀ ਸੀ ਨਾ ਜੀ ਉਹ ਭਾਵੇਂ ਕਿਸੇ ਫੋਰਸ ਦਾ ਲਾੜੋ ਤਾਂ ਭਾਵੇਂ ਦੁਜਿਆ ਦਾ ਲਾੜੋ ਅਸੀਂ ਵੀ ਸਾਰਿਆਂ ਨੇ ਉਹਦੇ ਨੁਕਸਾਨ ਚ ਲਿਆ ਬਈ ਤੁਹਾਨੂੰ ਮੈਂ ਦੱਸਾਂ ਜਿਹੜਾ ਭਗਵੰਤ ਮਾਣੇ ਇਹ 2000 ਤੋਂ 25000 ਕਰੋੜ ਰੁਪਇਆ ਹਰ ਮਹੀਨੇ ਕਰਜ਼ਾ ਚੁੱਕੇ ਗਰਮਣ ਚੱਲ ਰਹੀ ਹੈ। ਇਹੀ ਕੇਜਰੀਵਾਲ ਤੇ ਭਗਵੰਤ ਕਹਿੰਦਾ ਸੀ ਅਸੀਂ 1 ਰੁਪਇਆ ਦਾ ਕਰਜ਼ਾ ਤੁਹਾਡੇ ਕੋਲ ਸੋਸ਼ਲ ਮੀਡੀਆ ਤੋਂ 2,60,000 ਕਰੋੜ ਤੇ ਛੱਡ ਕੇ ਗਏ ਸੀ ਜਿ ਦਿਨ ਆਪਣੀ ਗਰਮਣ ਪਈ ਤੇ 4 ਕਰੋੜ 4,17,000 ਕਰੋੜ ਤੇ ਅੱਜ ਆਪਾਂ ਕਰਦੇ ਤਾਂ ਅਜੇ 31 ਮਾਰਚ ਆਣਾ ਇਹ 4.5 ਤੇ ਪਹੁੰਚ ਜਾਣਾ ਜਦੋਂ ਤੱਕ ਗਲੋ ਲੱਥੇ ਸਾਡੇ ਆਪ ਭਗਵੰਤ ਜਿੱਦਾਂ ਤੱਕ ਗਿਆ ਇਹ 5 ਲੱਖ ਕਰੋੜ ਨੂੰ ਆਪਾਂ ਪਹੁੰਚ ਜਾਂਦੇ ਆਂ ਆਪਾਂ ਕੀ ਲੱਭਦੇ ਫਿਰਨੇ ਆਂ ਕੋਈ ਮੈਨੂੰ ਦੱਸੋ ਤਾਂ ਸਹੀ ਆ ਚਾਰਾ ਸਾਲਾਂ ਚ ਭਗਵੰਤ ਮਾਨ ਇੱਥੇ ਆਇਆ ਕੋਈ ਇੱਕ ਤੰਮ ਤਾਂ ਦੱਸੇ ਕੋਈ ਹੋਇਆ ਹੋਇਆ ਝੂਠੋ ਝੂਠੇ ਤੁਹਾਨੂੰ ਪਤਾ ਹੈ ਹੀ ਭਾਂਡੇ ਦੀ ਜਿਹਦੀ ਟ੍ਰੇਨਿੰਗ ਹੀ ਭੱਟ ਬਣੇ ਦੀ ਏ ਉਹਨੂੰ ਗਲੀ ਪਾਤੀ ਉਹਦਾ ਮੁਕਾਬਲਾ ਕਿੱਥੋਂ ਕਰੋਗੇ ਪੀ ਐਚ ਡੀ ਇਹਨੇ ਕੋ ਝੂਠੀ ਉਹ ਜਖੇ ਜਰੀਵਾਲ ਦੀ ਰਾਜ ਤੇ ਐਸ ਟਾਈਮ ਕੇਜਰੀਵਾਲ ਦਾ ਚੱਲ ਰਿਹਾ ਪੰਜਾਬ ਦਾ ਤੇ ਪੰਜਾਬੀਆਂ ਦੇ ਤੇ ਰਾਜ ਹੀ ਨਹੀਂ ਹੈ ਸੀ ਜ਼ਮੀਰੇ ਵਿੱਚ ਚੁੱਕੇ ਨੇ ਮੋਸਟ ਕਰਪਟ ਸਰਕਾਰ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਸਾਰਿਆਂ ਨੂੰ ਕਰਪਟ ਮੁੱਖ ਮੰਤਰੀ ਤੇ ਸਾਰਿਆਂ ਨੂੰ ਕਰਪਟ ਐਸ ਟਾਈਮ ਸਰਕਾਰ ਨੰਬਰ ਵਾਲੇ ਤੋਂ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ ਕਿ 31 11 ਤਰੀਕ ਮੋਰ ਜਿਹੜੀ ਹੈ ਉਹ ਇੰਡੀਅਨ ਨੈਸ਼ਨਲ ਕਾਂਗਰਸ ਜਿਹੜਾ ਪੰਜਾਬ ਚੋਂ ਨਿਸ਼ਾਨ ਹੈ ਕਿਰਪਾ ਕਰਕੇ ਆਪਾਂ ਉਸ ਪਾਰਟੀ ਨੂੰ ਪਾਈਏ ਜਿਹੜਾ ਆ ਕੇ ਸਾਰੇ ਪਹਿਲਾਂ ਗੁੰਡਾ ਰਾਜ ਤੇ ਬੰਦ ਕਰੇ ਇਹ ਮੈਂ ਤੁਹਾਨੂੰ ਯਕੀਨ ਦਿਵਾ ਸਕਦਾ ਗੌਰਮੈਂਟ ਆਏਗੀ ਆ ਜਿਹੜਾ ਸਹਿਮ ਪੁਣਾ ਹੈ ਨਾ ਜੀ ਇੱਥੇ ਇਹ ਦੂਰ ਹੋਏਗਾ ਇੱਕ ਨਵੀਂ ਇਤਿਹਾਸਿਕ ਅਸੀਂ ਸਿਰਜਣਾ ਕਰਾਂਗੇ ਸੋ ਇਹ ਨਹੀਂ ਕਹਿੰਦਾ ਹੈ ਮੈਂ ਪੂਰਨਾਸ਼ ਕਰਾਂਗਾ ਸਾਹਿਬ ਸ਼ੁਭੇਕ ਸਿੰਘ ਜੀ ਘਰ ਬਹਿਣਾ ਉਹਦਾ ਮਤਲਬ ਹੈ ਕਿ ਆਪਾਂ ਸਹੀ ਮੈਨੇ ਵਿੱਚ ਜਿਹੜੀ ਆਪਣੀ ਜ਼ਿੰਮੇਵਾਰੀ ਕੌਮ ਪ੍ਰਤੀ ਹੈ ਆਪਣੇ ਸੂਬੇ ਪ੍ਰਤੀ ਹੈ ਆਪਣੇ ਇਹ ਆਪਣੇ ਏਰੀਆ ਪ੍ਰਤੀ ਹੈ ਉਹਦੇ ਵਿੱਚ ਕੋਤਾਈ ਕਰਨ ਆਪਾਂ ਕੋਤਾਈ ਨਾ ਕਰੀਏ ਜ਼ਿੰਮੇਵਾਰੀ ਆਪਣੀ ਸਮਝੀਏ ਸੋ ਮੇਰੀ ਅਪੀਲ ਹਰ ਆਪਣੇ ਇੱਥੇ ਬੈਠੋਏ ਭਰਾ ਨੂੰ ਵੀਰ ਨੂੰ ਹੈ ਹਰ ਜਗ੍ਹਾ ਤੇ ਪ੍ਰਤਾਪ ਸਿੰਘ ਨਹੀਂ ਪਹੁੰਚਦਾ ਆਗੇਲੇ ਸਾਹਿਬ ਦਾ ਜ਼ਿਕਰ ਹੋਇਆ ਸਾਡੇ ਵੱਡੇ ਭਾਈ ਸਨ ਮੇਰਾ ਬਹੁਤ ਜ਼ਿਆਦਾ ਪਿਆਰ ਸੀ ਸਾ ਪ੍ਰਤਾਪ ਸਿੰਘ ਤੋਂ ਬਾਅਦ ਦੂਜਾ ਆ ਦੇਵੀ ਜੋ ਨੇ ਇਸ ਏਡੀਆ ਦੀ ਸਾਰ ਲਈ ਸਾ ਮਨੋਰ ਸਿੰਘ ਗਿੱਲਸ ਇਹ ਪਾਰਟੀ ਸਾਡੀ ਜਿਹੜੀ ਹੈ ਉਹਦੇ ਤੁਹਾਡੇ ਵਾਸਤੇ ਕੰਮ ਵੀ ਕਰਦੀ ਹੈ ਤੁਹਾਡੀਆਂ ਜ਼ਿੰਦਗੀਆਂ ਵੀ ਬਿਹਤਰ ਕਰਦੀ ਉਹ ਮੇਰੀ ਬੇਨਤੀ ਇੱਕ ਵਾਰ ਫੇਰ ਅੱਖ ਜੋੜ ਕੇ ਇਹ ਹੈ ਕਿ ਹਮ ਹਮਾ ਕੇ ਵੋਟਾਂ ਪਾਈਏ ਵੋਟਾਂ ਵੇਲੇ ਤੇ ਕੱਲੇ ਮਸ਼ੀਨ ਹੋਣੀ ਤੇ ਤੁਸੀਂ ਹੋਣੇ ਕੋਈ ਪਿਸਤੌਲ ਕੱਢ ਕੇ ਤੁਹਾਡੇ ਸਿਰ ਤੇ ਨਹੀਂ ਖਲੋਤਾ ਉਹ ਕੰਮ ਤੁਸੀਂ ਆਪ ਹੀ ਕਰਦੇ ਤੇ ਆ ਨਾਰਿਆਂ ਨੂਰਿਆਂ ਤੇ ਨਾ ਜਾਓ ਕੋਈ ਕਿਸੇ ਦਾ ਨਹੀਂ ਤੇ ਨਾ ਕਿਸ ਦਾ ਕੋਈ ਸੌਰ ਨਾ ਇਹਨਾਂ ਦਾ ਹੀ ਸੌਰ ਨਾ ਨਾਰੇ ਵਾਲਿਆਂ ਦਾ ਤੁਹਾਡਾ ਕਿਸ ਦਾ ਕੁਝ ਨਹੀਂ ਦੇ ਸੌਰ ਇਹਨਾਂ ਦੀ ਕੁਆਲੀਫਿਕੇਸ਼ਨ ਤੇ ਵੇਖੋ ਕੀ ਲੈ ਕੇ ਕੀ ਆ ਰਹੇ ਟੇਬਲ ਤੇ ਤੋਂ ਇਹਨਾਂ ਨੂੰ ਕਿਰਪਾ ਕਰਕੇ ਇਹਨਾਂ ਵਾਸਤੇ ਕਨਸਟੀਟਿਊਸ਼ਨ ਹੈ ਆਲਰੇਡੀ ਜਿਹੜੀ ਗੱਲ ਸਮਝਣ ਦੀ ਲੋੜ ਹੈ ਉਹ ਮੈਂ ਤੁਹਾਨੂੰ ਸਮਝਾਣਾ ਚਾਹੁੰਦਾ ਕਿ ਵੇਖੋ 1980 ਤੱਕ ਸਰਪਲਸ ਸੁਭਾਸਿ ਆਪਣਾ